ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਝੋਨੇ ਦੇ ਝਾੜ ਜਿਹੜੇ ਬਹੁਤ ਘੱਟ ਆਏ ਨੇ, ਲਗਭਗ ਵੀਹ ਕੁਇੰਟਲ ਤੋਂ ਲੈ ਕੇ ਅਪਰੋਕਸ ਤੀਹ ਤੋਂ ਇਕੱਤੀ ਕੁਇੰਟਲ ਤੱਕ ਝਾੜ ਆਏ ਨੇ। ਜ਼ਿਆਦਾਤਰ ਤਾਂ ਪੱਚੀ, ਛੱਬੀ, ਸਤਾਈ ਕੁਇੰਟਲ ਦੇ ਆਸ-ਪਾਸ ਹੀ ਦੇਖੇ ਗਏ ਨੇ। ਬਹੁਤ ਸਾਰੇ ਕਾਰਨ ਨੇ, ਪਰ ਅੱਜ ਦੀ ਜਿਹੜੀ ਵੀਡੀਓ ਆ ਉਹ ਬਣਾਉਣ ਜਾ ਰਹੇ ਆਪਾਂ ਕਣਕ ਦੇ ਕਣਕ ਦੇ ਵਿੱਚ ਆਉਣ ਵਾਲੇ ਗੁੱਲੀ ਡੰਡੇ ਤੇ। ਗੁੱਲੀ ਡੰਡੇ ਦੀ ਰੋਕਥਾਮ ਆਪਾਂ ਕਿਵੇਂ ਸਟਾਰਟਿੰਗ ਦੇ ਵਿੱਚ ਕਰ ਸਕਦੇ ਹਾਂ, ਕਿਹੜੀਆਂ-ਕਿਹੜੀਆਂ ਦਵਾਈਆਂ ਸਿਫਾਰਸ਼ ਨੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ, ਉਹਦੇ ਸਬੰਧ ਦੇ ਵਿੱਚ ਇਹ ਵੀਡੀਓ ਆਪਾਂ ਅੱਜ ਬਣਾਵਾਂਗੇ। ਗੁੱਲੀ ਡੰਡੇ ਦੀ ਬਹੁਤ ਸਾਰੀ ਸਮੱਸਿਆ ਵਾ ਪੰਜਾਬ ਦੇ ਵਿੱਚ, ਖਾਸ ਕਰਕੇ ਮਾਝੇ ਏਰੀਏ ਦੇ ਵਿੱਚ ਇਹਦੀ ਜ਼ਿਆਦਾ ਸਮੱਸਿਆ ਆਉਂਦੀ ਆ। ਇਹਦੇ ਸਬੰਧ ਦੇ ਵਿੱਚ ਆਪਾਂ ਕੀ ਕਰਨਾ ਜੀ, ਦਵਾਈ ਆਈ ਆ ਨਵੀਂ, ਪਿਛਲੇ ਇੱਕ ਦੋ ਸਾਲ ਤੋਂ ਚੱਲ ਰਹੀ ਆ, ਪਰੈਕਸੋਸਲਫੋਨੀ ਸਾਲਟ ਆ। ਸਾਰੀਆਂ ਕੰਪਨੀਆਂ ਦੀ ਇਹ ਦਵਾਈ ਆਉਂਦੀ ਆ, momiji awkira ਜਿਹਨੂੰ ਬ੍ਰਾਂਡ ਨਾਮ ਨਾਲ ਜਾਣਿਆ ਜਾਂਦਾ, ਪਰ ਇਹ ਪਿਛਲੇ ਦੋ ਸਾਲ ਤੋਂ ਸਾਰੀਆਂ ਕੰਪਨੀਆਂ ਦੀ ਇਹ ਦਵਾਈਆਂ ਆ ਰਹੀਆਂ ਵਾ। ਤੁਹਾਨੂੰ ਬਾਜ਼ਾਰ ਦੇ ਵਿੱਚ ਲਗਭਗ ਸੱਤ ਸੌ ਤੋਂ ਲੈ ਕੇ ਹਜ਼ਾਰ ਗਿਆਰਾਂ ਸੌ ਰੁਪਏ ਤੱਕ ਇਹ ਦਵਾਈ ਜਿਹੜੀ ਮਿਲ ਜੇਗੀ, ਵੱਖ-ਵੱਖ ਰੇਟਾਂ 'ਤੇ, ਕਿਉਂਕਿ ਕੰਪਨੀਆਂ ਦੇ ਹਿਸਾਬ ਨਾਲ ਰੇਟ ਹੁੰਦੇ ਆ, ਉਹ ਹਿਸਾਬ ਨਾਲ ਇਹ ਦਵਾਈ ਮਿਲ ਜੂਗੀ। ਇਹ ਦਵਾਈ ਨੂੰ ਵਰਤਣ ਦਾ ਵਰਤਣਾ ਕਿਵੇਂ ਆ? ਖਾਸ ਕਰਕੇ ਜਦੋਂ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ, ਅੜਤਾਲੀਆਂ ਘੰਟਿਆਂ ਦੇ ਵਿੱਚ ਵਿੱਚ ਆਪਾਂ ਸਪਰੇਅ ਕਰਨੀ ਆ। ਸਪਰੇਅ ਜਿਹੜੀ ਆਪਾਂ ਕਰਨੀ ਆ ਕਿਸਾਨ ਭਰਾ, ਉਹ ਕਰਨੀ ਆ ਜੀ ਕੱਟ ਨੋਜ਼ਲ ਨਾਲ। ਕਈ ਕਿਸਾਨ ਵੀਰ ਕੀ ਕਰਦੇ ਆ ਜੀ, flat nozzle, flat pan nozzle ਨਾਲ ਸਿੱਧੀ ਡਾਇਰੈਕਟ ਕਰ ਦਿੰਦੇ ਆ ਸਪਰੇਅ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਹਨੂੰ ਕੱਟ ਨੋਜ਼ਲ ਨਾਲ ਹੀ ਕੀਤਾ ਜਾਵੇ ਤੇ ਇਹਦਾ ਫਾਇਦਾ ਹੋਵੇਗਾ। ਕਿਸਾਨ ਭਰਾ ਕਾਫੀ ਦੇਖਿਆ, ਸੌ ਲੀਟਰ ਪਾਣੀ ਲਾ ਕੇ ਕਣਕ ਦੀ ਬਿਜਾਈ ਹੁੰਦੀ ਆ, ਮਗਰ ਸਪਰੇਅ ਕਰ ਦਿੰਦੇ ਆ, ਇੰਨੀ ਮਹਿੰਗੀ ਸਪਰੇਅ ਆ, ਉਹਦਾ ਫਾਇਦਾ ਵੀ ਕੋਈ ਨਹੀਂ ਹੁੰਦਾ। ਫਿਰ ਕਹਿੰਦੇ ਆ ਕਿ ਇਹਦਾ ਫਾਇਦਾ ਨਹੀਂ ਹੋਇਆ ਸਾਨੂੰ। ਇਹਦਾ ਸਹੀ ਤਰੀਕਾ ਕੀ ਆ, ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੰਦਾ। ਬਿਜਾਈ ਹੋ ਗਈ ਆ, ਕੋਸ਼ਿਸ਼ ਕਰੋ ਬਿਜਾਈ ਦੇ ਤੁਰੰਤ ਬਾਅਦ ਹੀ ਸਪਰੇਅ ਕਰੋ ਕੱਟ ਨੋਜ਼ਲ ਨਾਲ। ਘੱਟ ਤੋਂ ਘੱਟ ਦੋ ਸੌ ਤੋਂ ਢਾਈ ਸੌ ਲੀਟਰ ਪਾਣੀ ਲਾਉਣਾ ਇੱਕ ਕਿੱਲੇ ਦਾ, ਜਿਹਦਾ ਕਿ ਆਪਾਂ ਨੂੰ ਬੈਨੀਫਿਟ ਹੋਊਗਾ। ਫਿਰ ਜਦੋਂ ਆਪਾਂ ਕੱਟ ਨੋਜ਼ਲ ਨਾਲ ਦੋ ਸੌ ਤੋਂ ਢਾਈ ਸੌ ਲੀਟਰ ਪਾਣੀ ਕਿੱਲੇ ਦੇ ਵਿੱਚ ਲਾਤਾ, ਬਿਜਾਈ ਦੇ ਤੁਰੰਤ ਬਾਅਦ, ਉਸ ਤੋਂ ਠੀਕ ਜਿਸ ਦਿਨ ਬਿਜਾਈ ਹੋਈ ਆ ਉਸ ਦਿਨ ਤੋਂ ਠੀਕ ਵੀਹ ਤੋਂ ਇੱਕੀ ਦਿਨਾਂ ਬਾਅਦ ਤੁਸੀਂ ਪਾਣੀ ਲਾਉਣਾ ਵਾ ਕਣਕ ਨੂੰ। ਜਿਹੜੇ ਕਈ ਭਰਾ ਰੇਤਲੇ ਇਲਾਕੇ ਆ ਜਾਂ ਕੁਛ ਕਲਰ ਵਗੈਰਾ, ਜਿੱਥੇ ਤੁਹਾਨੂੰ ਲੱਗਦਾ ਵੀ ਕਣਕ ਬੈਠਣ ਦੇ ਡਰ ਆ, ਉੱਥੇ ਤੁਸੀਂ ਦੋ ਤਿੰਨ ਦਿਨ ਪਾਣੀ ਲੇਟ ਕਰ ਸਕਦੇ, ਫਿਰ ਜਾਂ ਕੋਸ਼ਿਸ਼ ਕਰੋ ਇਹ ਸਪਰੇਅ ਨਾ ਕਰੋ, ਕਿਉਂਕਿ ਇਹ ਸਪਰੇਅ ਨੇ ਕੰਮ ਅਸਲ ਕਰਨਾ ਵਾ ਵੀਹ ਇੱਕੀ ਦਿਨ ਤੋਂ ਜਦੋਂ ਪਾਣੀ ਲੱਗਣਾ।
ਦੁਬਾਰਾ ਐਕਟੀਵੇਟ ਹੋਣੀ ਹੈ ਦਵਾਈ, ਜਿਹੜੀ ਆਪਾਂ ਇਹ ਪਰਤ ਬਣਾ ਲੈਂਦੀ ਜ਼ਮੀਨ ਤੇ। ਜਦੋਂ ਇਹਨੂੰ ਪਾਣੀ ਮਿਲਣਾ, ਇਹਨੇ ਪਾਣੀ ਨਾਲ ਨਮੀ ਨਾਲ ਕੰਮ ਕਰਨਾ। ਜਦੋਂ ਆਪਾਂ ਨੂੰ ਪਾਣੀ ਦਿੱਤਾ, ਉਦੋਂ ਇਹਨੇ ਕੰਮ ਕਰਨਾ। ਤੁਸੀਂ ਦੇਖਿਆ ਹੋਊਗਾ ਗੁੱਲੀ ਡੰਡਾ ਥੋੜ੍ਹਾ ਥੋੜ੍ਹਾ ਉੱਗਣਾ ਹੀ ਆ, ਜਦੋਂ ਆਪਾਂ ਪਾਣੀ ਦਿੰਦੇ ਹਾਂ ਉਸ ਤੋਂ ਬਾਅਦ ਉਹ ਸੁੱਕਣਾ ਸਟਾਰਟ ਹੋ ਜਾਂਦਾ। ਸਹੀ ਇਹਦਾ ਇਹੀ ਸਿਸਟਮ ਆ। ਕੋਸ਼ਿਸ਼ ਕਰੋ ਇੱਥੇ ਹੀ ਆਪਾਂ ਗੁੱਲੀ ਡੰਡੇ ਦੀ ਰੋਕਥਾਮ ਕਰ ਸਕੀਏ। ਉਸ ਤੋਂ ਬਾਅਦ ਕਿਸਾਨ ਭਰਾ ਸਨਕੋਰਾਂ ਪਾਉਂਦੇ ਨੇ, ਹੋਰ ਸਪਰੇਆਂ ਕਰਦੇ ਨੇ, ਉਹਨਾਂ ਦਾ ਉਸ ਲੈਵਲ ਦਾ ਸਨਕੋਰ ਦਾ ਖਾਸ ਕਰਕੇ ਕੋਈ ਬੈਨੀਫਿਟ ਨਹੀਂ ਹੈਗਾ, ਕਣਕ ਨੂੰ ਨੁਕਸਾਨ ਹੁੰਦਾ ਹੈ, ਸਭ ਤੋਂ ਜ਼ਿਆਦਾ ਆਪਣੀ ਜ਼ਮੀਨ ਨੂੰ ਨੁਕਸਾਨ ਹੋ ਰਿਹਾ। ਕੋਸ਼ਿਸ਼ ਕਰੋ ਇਹਨਾਂ ਸਪਰੇਆਂ ਦੀ ਵਰਤੋਂ ਕਰੋ ਜੇ ਕਰਨੀ ਆ ਤਾਂ, ਗੁੱਲੀ ਡੰਡੇ ਦੀ ਚੰਗੀ ਰੋਕਥਾਮ ਲਈ। ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਜੇ ਤੁਹਾਡੇ ਕੋਲ ਹੋਰ ਕੋਈ ਦਵਾਈ ਆ ਜਿਹਦਾ ਤੁਹਾਨੂੰ ਐਕਸਪੀਰੀਅੰਸ ਆ, ਤੁਸੀਂ ਕਮੈਂਟਾਂ ਥੱਲੇ ਦੱਸ ਸਕਦੇ ਜੋ, ਜਾਂ ਹੋਰ ਕਿਸੇ ਪ੍ਰਕਾਰ ਦੀ ਨੌਲੇਜ ਲੈਣੀ ਆ ਤੁਸੀਂ ਕਮੈਂਟਾਂ ਥੱਲੇ ਜ਼ਰੂਰ ਦੱਸੋ, ਤਾਂ ਜੋ ਹੋਰ ਕਿਸਾਨ ਭਰਾਵਾਂ ਦੀ ਹੈਲਪ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।